ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਪਿਛਲੇ ਦਿਨੀਂ ਇੱਕ ਸਫਾਈ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਨਕੇਲ ਪਾਈ ਗਈ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਡਬਲ ਮੀਨਿੰਗ ਗੱਲਾਂ ਕਰਦੇ ਸੀ ਜਾਂ ਫਿਰ ਅਸ਼ਲੀਲ ਤਰੀਕੇ ਦੇ ਨਾਲ ਲੋਕਾਂ ਦੇ ਅੱਗੇ ਡਾਂਸ ਕਰਦੇ ਸੀ। ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦੀ ਇਹ ਪਰੰਪਰਾ, ਜੇਕਰ ਕੋਈ ਜ਼ਿਆਦਾ ਸਿਰ ਚੜ੍ਹਦਾ, ਅਸ਼ਲੀਲਤਾ ਫੈਲਾਉਂਦਾ ਤੇ ਉਸ ਨੂੰ ਜਿਹੜਾ ਮੋੜਵਾਂ ਜਵਾਬ ਦਿੱਤਾ ਜਾਂਦਾ। ਦੀਪੇ ਹੇਰਾਂ ਹਰਾਂ ਨੇ ਚਮਕੀਲੇ ਦਾ ਸੋਧਾ ਲਾਇਆ ਸੀ, ਉਦੋਂ ਵੀ ਕਾਰਨ ਇਹ ਬਣਿਆ ਸੀ, ਭਾਵੇਂ ਚਮਕੀਲੇ ਦੇ ਬਹੁਤ ਸਾਰੇ ਲੋਕ ਚਾਹੁਣ ਵਾਲੇ ਆ, ਪਰ ਉਦੋਂ ਵੀ ਜਿਹੜੇ ਦੀਪਾ ਹੇਰਾਂ ਹੋਰੀ ਆ, ਉਹਨਾਂ ਨੇ ਆਖਿਆ ਸੀ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਆ, ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਤੇ ਜਿਹੜੇ ਜਨਮੇ ਆ, ਜਿਨ੍ਹਾਂ ਦਾ ਕਾਰਜ ਆ ਕਿ ਲੋਕਾਂ ਦੀ ਸੇਵਾ ਕਰਨਾ, ਭਲਾਈ ਕਰਨਾ, ਔਰਤਾਂ ਦੀ ਇੱਜ਼ਤ ਕਰਨਾ, ਪਰ ਉਹਨਾਂ ਨੂੰ ਗਲਤ ਕੁਰਾਹੇ ਪਾਇਆ ਜਾ ਰਿਹਾ ਸੀ ਚਮਕੀਲੇ ਵੱਲੋਂ। ਤੇ ਉਹੀ ਕੀਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਜਦੋਂ ਉਸਨੇ ਕਮਲ ਕੌਰ ਦੇ ਦਾ ਸੋਧਾ ਲਾ ਦਿੱਤਾ ਤੇ ਕਈਆਂ ਨੂੰ ਟਾਰਗੇਟ ਤੇ ਕਹਿ ਦਿੱਤਾ ਕਿ ਹੁਣ ਵਾਰੀ ਤੁਹਾਡੀ ਆ। ਉਦੂੰ ਬਾਅਦ ਸੁਰਖੀਆਂ ਦੇ ਵਿੱਚ ਆਈ ਇੱਕ ਪ੍ਰੀਤ ਜੱਟੀ, ਜਿਸ ਦੇ ਤਿਤਲੀ ਦਾ ਟੈਟੂ ਬਣਿਆ ਹੋਇਆ ਸੀ, ਉਸ ਨੂੰ ਵੀ ਜਿਹੜਾ ਉਸ ਦਾ ਨਾਮ ਲਿਆ ਗਿਆ ਕਿ ਤੂੰ ਕੁੜੀਏ ਬਾਜ ਆ ਜਾ। ਪਰ ਉਸਨੇ ਉਹਦੇ ਆ ਕੇ ਸਾਹਮਣੇ ਸਾਰਿਆਂ ਦੇ ਲੋਕਾਂ ਦੇ ਪਹਿਲਾਂ ਤਾਂ ਮਾਫੀ ਮੰਗੀ, ਪਰ ਬਾਅਦ ਦੇ ਵਿੱਚ ਉਹਨੇ ਜਿਵੇਂ ਦੀਪਿਕਾ ਲੁਥਰਾ ਨੂੰ ਜਿਹੜੀ ਥੋੜ੍ਹੀ ਜਿਹੀ ਸਿਕਿਉਰਿਟੀ ਮਿਲੀ, ਫੇਰ ਉਸਨੇ ਸਿਕਿਉਰਿਟੀ ਜਦੋਂ ਉਹਨਾਂ ਨੂੰ ਮਿਲੀ ਤੇ ਫੇਰ ਇਹਦੇ ਜਿਹੜੇ ਤਲਖ ਅੰਦਾਜ਼ ਇਹਦਾ ਸਾਹਮਣੇ ਆਇਆ ਤੇ ਵੰਗਾਰਿਆ ਇਸਨੇ। ਇਹਨੇ ਕਿਹਾ ਮੈਂ ਕੋਈ ਗਲਤ ਕੰਮ ਨਹੀਂ ਕਰਦੀ। ਪਰ ਹੁਣ ਮਹਾਰਾਜ ਨੇ ਸੁਮੱਤ ਬਖਸ਼ੀ ਹੈ, ਚਾਹੇ ਡਰ ਲਾ ਲਓ, ਚਾਹੇ ਕੁਝ ਵੀ ਲਾ ਲਓ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਐਡਾ ਵੱਡਾ ਜਿਹੜਾ ਕੰਮ ਕਰਕੇ ਉਹ ਹੱਥ ਨਹੀਂ ਆਇਆ ਪੁਲਿਸ ਦੇ, ਤੇ ਉਸਨੇ ਫੇਰ ਇੱਕ ਵਾਰ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਇਹ ਗੱਲ ਆਖੀ ਸੀ ਤੇ ਹੁਣ ਲੱਗਦਾ ਇਸ ਨੂੰ ਥੋੜ੍ਹੀ ਬਹੁਤੀ ਸਮਝ ਆਈ ਆ। ਪਰਿਵਾਰ, ਰਿਸ਼ਤੇਦਾਰ ਜਾਂ ਫਿਰ ਆਲੇ ਦੁਆਲੇ ਸੁਸਾਇਟੀ ਦਾ ਦਬਾਅ ਪਿਆ ਤੇ ਪ੍ਰੀਤ ਕੌਰ ਜੱਟੀ ਨੇ ਜਿਹੜਾ ਇੱਕ ਤਿਤਲੀ ਦਾ ਆਪਣੀ ਗਰਦਨ ਦੇ ਉੱਤੇ ਟੈਟੂ ਬਣਾਇਆ ਸੀ, ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਹੈ ਕਿ ਉਹ ਇਸਨੇ ਰਿਮੂਵ ਕਰਾ ਦਿੱਤਾ। ਇਹ ਰਿਮੂਵ ਕਰਾਇਆ ਇਸਨੇ ਆਪਣੀ ਮਾਂ ਦੇ ਕਹਿਣ ਤੇ, ਕਿਉਂਕਿ ਮਾਂ ਨੇ ਸਮਝਾਇਆ ਕਿ ਧੀਏ ਇਹ ਕੰਮ ਨਾ ਕਰ, ਛੋਟਾ ਤੇਰਾ ਬੱਚਾ ਤੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ। ਤੁਹਾਡੀ ਕੀ ਰਾਏ ਆ? ਹਜੇ ਤੱਕ ਇਸ ਦੀ ਪੁਸ਼ਟੀ ਤਾਂ ਨਹੀਂ ਹੋਈ। ਉਸਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਲਾਈਵ ਆ ਕੇ ਤਾਂ ਇਹ ਗੱਲ ਨਹੀਂ ਆਖੀ ਕਿ ਉਸਨੇ ਤਿਤਲੀ ਦਾ ਟੈਟੂ ਮਿਟਾ ਦਿੱਤਾ, ਪਰ ਗੱਲਾਂ ਜਿਹੜੀਆਂ ਆ ਰਹੀਆਂ, ਖਬਰਾਂ ਆ ਰਹੀਆਂ, ਹੁਣ ਤੁਹਾਨੂੰ ਕੀ ਲੱਗਦਾ ਕਿ ਉਸਨੇ ਜਿਹੜਾ ਤਿਤਲੀ ਦਾ ਟੈਟੂ ਮਿਟਾ ਕੇ ਸਹੀ ਕੀਤਾ ਜਾਂ ਫਿਰ ਨਹੀਂ? ਆਪਣੀ ਰਾਏ ਤੁਸੀਂ ਜ਼ਰੂਰ ਸਾਡੇ ਨਾਲ ਸਾਂਝੀ ਕਰੋ।